ਘਰ ਵਾਲੀ ਨੂੰ ਨਹੀਂ ਸੀ ਪਤਾ ਕਿ ਜਿਹਨੂੰ ਮੈਂ ਰੱਬ ਦਾ ਰੂਪ ਸਮਝਦੀ ਆ, ਜਿਹਦੇ ਨਾਲ ਮੈਂ ਲਾਵਾਂ ਲਈਆਂ ਹੋਈਆਂ ਨੇ, ਜਿਹਦੇ ਨਾਲ ਮੈਂ 15 ਸਾਲ ਜ਼ਿੰਦਗੀ ਬਿਤਾਈ ਆ, ਜਿਹਦੇ ਦੋ ਬੱਚਿਆਂ ਨੂੰ ਮੈਂ ਆਪਦੀ ਕੁੱਖ ਚੋਂ ਜਨਮ ਦਿੱਤਾ, ਉਹ ਮੇਰੀ ਜਾਨ ਦਾ ਵੈਰੀ ਬਣਿਆ ਬੈਠਾ। ਘਰ ਵਾਲੀ ਨੂੰ ਨਹੀਂ ਸੀ ਪਤਾ ਕਿ ਮੇਰੇ ਘਰ ਵਾਲੇ ਨੇ ਹੀ ਮੈਨੂੰ ਇੱਕ ਨਾ ਇੱਕ ਦਿਨ ਮੌਤ ਦੇ ਘਾਟ ਉਤਾਰ ਦੇਣਾ। ਫਿਰ ਘਰ ਵਾਲੀ ਨੇ ਡਰਾਮਾ ਦੇਖੋ ਕਿੱਡਾ ਵੱਡਾ ਰਚਿਆ। ਫਿਲਮਾਂ ਦੀ ਸਟੋਰੀ ਨੂੰ ਵੀ ਉਹ ਬੰਦੇ ਨੇ ਫੇਲ ਕਰਤਾ। ਇਹੋ ਜਿਹੇ ਤਰੀਕੇ ਨਾਲ ਉਸ ਬੰਦੇ ਨੇ ਆਪਣੀ ਘਰਵਾਲੀ ਦਾ ਕਤਲ ਕਰਾਇਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬੰਦਾ ਆਮ ਪਾਰਟੀ ਦਾ ਇੱਕ ਵਰਕਰ ਆ, ਜਿਹਦਾ ਨਾਮ ਆ ਅਨੋਖ ਮਿੱਤਲ, ਜੋ ਕਿ ਲੁਧਿਆਣੇ ਸ਼ਹਿਰ ਦਾ ਰਹਿਣ ਵਾਲਾ ਇੱਕ ਬਿਜ਼ਨਸਮੈਨ ਆ। ਜਿਹੜਾ ਅਨੋਖ ਮਿੱਤਲ ਸੀਗਾ, ਘਰੋਂ ਸਰਦਾ ਵਰਦਾ ਸੀਗਾ ਤੇ ਅਨੋਖ ਮਿੱਤਲ ਦਾ ਵਿਆਹ ਹੋਇਆ ਸੀਗਾ ਲਿਪਸੀ ਮਿੱਤਲ ਨਾਲ। ਲਗਭਗ ਵਿਆਹ ਨੂੰ ਵੀ 14-15 ਸਾਲ ਦਾ ਸਮਾਂ ਹੋ ਚੁੱਕਿਆ ਸੀਗਾ। ਦੋ ਬੱਚੇ ਸੀਗੇ, ਇੱਕ 7 ਸਾਲ ਦਾ ਬੱਚਾ ਸੀਗਾ, ਇੱਕ 11 ਸਾਲ ਦਾ ਬੱਚਾ ਸੀਗਾ। ਹੁਣ ਅਨੋਖ ਮਿੱਤਲ ਘਰੋਂ ਸਰਦਾ ਵਰਦਾ ਸੀਗਾ, ਤਾਂ ਅਨੋਖ ਮਿੱਤਲ ਦਾ ਬਾਹਰ ਅੰਦਰ ਆਉਣਾ ਜਾਣਾ ਆਮ ਰਹਿੰਦਾ ਸੀਗਾ। ਚਲੋ ਜੀ, ਅਨੋਖ ਮਿੱਤਲ ਦੀ ਜ਼ਿੰਦਗੀ ਦੇ ਵਿੱਚ ਇੱਕ ਕੁੜੀ ਆ ਜਾਂਦੀ ਹੈ। ਅਨੋਖ ਮਿੱਤਲ ਦਾ ਉਹਦੇ ਨਾਲ ਬਹਿਣਾ ਉੱਠਣਾ ਹੋ ਜਾਂਦਾ, ਦੋਵੇਂ ਹੌਲੀ ਹੌਲੀ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਆ ਤੇ ਮੁੜ ਕੇ ਪਿਆਰ ਇਸ ਹੱਦ ਤੱਕ ਪਹੁੰਚ ਜਾਂਦਾ ਕਿ ਅਨੋਖ ਮਿੱਤਲ ਨੂੰ ਆਪਣੀ ਘਰਵਾਲੀ ਲਿਪਸੀ ਮਿੱਤਲ ਰਾਹ ਦਾ ਰੋੜਾ ਲੱਗਣ ਲੱਗ ਜਾਂਦੀ ਹੈ। ਹੁਣ ਅਨੋਖ ਮਿੱਤਲ ਆਪਣੀ ਘਰਵਾਲੀ ਲਿਪਸੀ ਮਿੱਤਲ ਨੂੰ ਆਪਣੇ ਰਾਹ ਚੋਂ ਪਾਸੇ ਕਰਨਾ ਚਾਹੁੰਦਾ ਸੀਗਾ, ਕਿਉਂਕਿ ਅਨੋਖ ਮਿੱਤਲ ਆਪਣੀ ਸਹੇਲੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀਗਾ। ਚਲੋ ਜੀ, ਅਨੋਖ ਮਿੱਤਲ ਨੇ ਪਹਿਲਾਂ ਬੜੇ ਤਰ੍ਹਾਂ ਦੇ ਪਲਾਨ ਸੋਚੇ, ਪਰ ਆਖਰ ਨੂੰ ਫਿਰ ਇੱਕ ਉਹਨੇ ਫਿਲਮੀ ਪਲਾਨ ਸੋਚਿਆ। ਅਨੋਖ ਮਿੱਤਲ ਨੇ ਕੀ ਕੀਤਾ, ਤਿੰਨ ਚਾਰ ਬੰਦਿਆਂ ਨੂੰ ਆਪਣੀ ਘਰਵਾਲੀ ਦੀ ਸੁਪਾਰੀ ਦਿੱਤੀ ਕਿ ਮੈਂ ਆਪਣੀ ਘਰਵਾਲੀ ਨੂੰ ਐਸ ਦਿਨ ਇੰਨੇ ਕੁ ਟਾਈਮ ਤੇ ਇਸ ਰੋਡ ਤੇ ਲੈ ਕੇ ਆਵਾਂਗਾ ਤੇ ਤੁਸੀਂ ਐਸ ਤਰੀਕੇ ਨਾਲ ਮੇਰੀ ਘਰਵਾਲੀ ਦਾ ਕਤਲ ਕਰਨਾ। ਚਲੋ ਜੀ, ਚਾਰ ਬੰਦਿਆਂ ਨੂੰ ਅਨੋਖ ਮਿੱਤਲ ਸੁਪਾਰੀ ਦੇ ਦਿੰਦਾ ਤੇ ਆਖਰ ਨੂੰ ਮੁੜ ਕੇ ਉਹ ਦਿਨ ਆਉਂਦਾ ਜਿਹੜਾ ਦਿਨ ਡਿਸਾਈਡ ਕੀਤਾ ਹੁੰਦਾ ਲਿਪਸੀ ਮਿੱਤਲ ਨੂੰ ਮਾਰਨ ਲਈ। ਅਨੋਖ ਮਿੱਤਲ ਆਪਣੀ ਘਰਵਾਲੀ ਲਿਪਸੀ ਮਿੱਤਲ ਨਾਲ ਬੜਾ ਪਿਆਰ ਨਾਲ ਰਹਿੰਦਾ ਸੀਗਾ ਕਿ ਲਿਪਸੀ ਮਿੱਤਲ ਨੂੰ ਬਿਲਕੁਲ ਵੀ ਸ਼ੱਕ ਨਾ ਹੋਵੇ ਕਿ ਅਨੋਖ ਮਿੱਤਲ ਕਿਤੇ ਨਾ ਕਿਤੇ ਗਲਤ ਆ। ਪਰ ਅਨੋਖ ਮਿੱਤਲ ਦੀ ਅੱਖਾਂ ਦੇ ਵਿੱਚ ਲਿਪਸੀ ਹੁਣ ਰੜਕਦੀ ਸੀਗੀ। ਚਲੋ ਜੀ, ਜਿਹੜਾ ਦਿਨ ਡਿਸਾਈਡ ਕੀਤਾ ਸੀਗਾ, ਅਨੋਖ ਮਿੱਤਲ ਨੇ ਲਿਪਸੀ ਨੂੰ ਕਿਹਾ ਕਿ ਅੱਜ ਆਪਾਂ ਦੋਨੇ ਜਣੇ ਬਾਹਰ ਖਾਣਾ ਖਾਣ ਲਈ ਜਾਂਦੇ ਆ। ਹੁਣ ਘਰ ਵਾਲੀਆਂ ਨੂੰ ਚਾਅ ਹੁੰਦਾ ਹਨਾ ਬਾਹਰ ਖਾਣਾ ਖਾਣ ਦਾ, ਬਹੁਤੀਆਂ ਘਰ ਵਾਲੀਆਂ ਨੂੰ ਚਾਅ ਹੁੰਦਾ ਕਿ ਮੈਂ ਆਪਣੇ ਹਸਬੈਂਡ ਨਾਲ ਜਾਵਾਂ, ਬਾਹਰ ਘੁੰਮ ਫਿਰ ਕੇ ਬਾਹਰ ਖਾਣਾ ਖਾ ਕੇ ਆਵਾਂ ਰਾਤ ਨੂੰ, ਹਨਾ। ਚਲੋ ਜੀ, ਲਿਪਸੀ ਮਿੱਤਲ ਨੂੰ ਚਾਅ ਚੜ੍ਹ ਗਿਆ ਕਿ ਮੇਰੇ ਘਰ ਵਾਲੇ ਨੇ ਕਿਹਾ ਕਿ ਅੱਜ ਆਪਾਂ ਰਾਤ ਨੂੰ ਬਾਹਰ ਡਿਨਰ ਕਰਨ ਲਈ ਚੱਲਾਂਗੇ। ਚਲੋ ਜੀ, ਜਦੋਂ ਮਾੜਾ ਹਨੇਰਾ ਜਿਹਾ ਹੁੰਦਾ 8 ਕੁ ਵਜੇ, ਜਿਹੜੀ ਲਿਪਸੀ ਮਿੱਤਲ ਹੁੰਦੀ ਉਹ ਤਿਆਰ ਹੋ ਜਾਂਦੀ ਆ ਤੇ ਅਨੋਖ ਮਿੱਤਲ ਨੂੰ ਆਪਣੀ ਗੱਡੀ 'ਚ ਬਿਠਾ ਕੇ ਲੁਧਿਆਣੇ ਦੇ ਡੇਹਲੋਂ ਰੋਡ ਵਾਲੇ ਪਾਸੇ ਲੈ ਜਾਂਦਾ। ਉੱਥੇ ਇੱਕ ਰੈਸਟੋਰੈਂਟ ਹੈਗਾ, ਉੱਥੇ ਇਹਨਾਂ ਨੇ ਬਹਿ ਕੇ ਖਾਣਾ ਖਾਧਾ। ਜਦੋਂ ਖਾਣਾ ਖਾਧਾ, ਇਹਨਾਂ ਨੇ ਕੁਝ ਫੋਟੋਆਂ ਵੀ ਖਿੱਚੀਆਂ। ਤਾਂ ਅਨੋਖ ਮਿੱਤਲ ਨੇ ਆਪਣੀ ਘਰਵਾਲੀ ਦੇ ਮੋਬਾਈਲ ਤੋਂ ਆਪਣੀ ਘਰਵਾਲੀ ਲਿਪਸੀ ਮਿੱਤਲ ਦੇ ਮੋਬਾਈਲ ਤੇ ਸਟੇਟਸ ਲਾਤੇ, ਖਾਣਾ ਖਾਂਦਿਆਂ ਦੇ, ਉੱਥੇ ਬੈਠਿਆਂ ਦੇ, ਗੱਲਾਂ ਬਾਤਾਂ ਕਰਦਿਆਂ ਦੇ। ਨਾਲ ਨਾਲ ਆਪਣੀ ਘਰਵਾਲੀ ਦੇ WhatsApp ਦੇ ਉੱਪਰ ਸਟੇਟਸ ਲਾ ਰਿਹਾ ਤੇ ਨਾਲ ਦੀ ਨਾਲ ਜਿਹੜੇ ਬੰਦੇ ਨੂੰ ਸੁਪਾਰੀ ਦਿੱਤੀ ਆ, ਆਪਣੇ ਫੋਨ ਤੋਂ ਉਹਨਾਂ ਬੰਦਿਆਂ ਨਾਲ ਚੈਟ ਕਰ ਰਿਹਾ ਕਿ ਇਸ ਟਾਈਮ ਤੇ ਮੈਂ ਇਸ ਰੈਸਟੋਰੈਂਟ ਦੇ ਵਿੱਚ ਬੈਠਾ ਤੇ ਥੋੜੇ ਟਾਈਮ ਤੱਕ ਮੈਂ ਇੱਥੋਂ ਚੱਲੂੰਗਾ, ਤੁਸੀਂ ਬਿਲਕੁਲ ਰੈਡੀ ਰਹੋ। ਚਲੋ ਜੀ, ਖਾਣਾ ਖੂਣਾ ਖਾ ਕੇ ਵਧੀਆ ਤਰੀਕੇ ਨਾਲ ਫੋਟੋਆਂ ਫਾਟੋਆਂ ਖਿੱਚ ਕੇ, ਆਪਣੀ ਘਰਵਾਲੀ ਲਿਪਸੀ ਮਿੱਤਲ ਦੇ WhatsApp ਤੇ ਸਟੇਟਸ ਵਗੈਰਾ ਲਾ ਕੇ, ਆਪਣੇ WhatsApp ਤੇ ਸਟੇਟਸ ਲਾ ਕੇ, ਚਲੋ ਜੀ, ਉੱਥੋਂ ਖਾਣਾ ਖਾ ਕੇ ਨਿਕਲਦੇ ਆ। ਦੋਨੇ ਜਣੇ ਰੁੜਕੇ ਵਾਲੀ ਸਾਈਡ ਨੂੰ ਜਾ ਰਹੇ ਹੁੰਦੇ ਆ, ਤਾਂ ਰਸਤੇ ਜਿੱਥੇ ਉਹਨਾਂ ਨੂੰ ਸੁੰਨੀ ਜਿਹੀ ਜਗ੍ਹਾ ਲੱਗਦੀ ਆ, ਉੱਥੇ ਅਨੋਖ ਮਿੱਤਲ ਲਿਪਸੀ ਨੂੰ ਕਹਿੰਦਾ ਕਿ ਮੈਨੂੰ ਬਾਥਰੂਮ ਆਇਆ, ਤੂੰ ਗੱਡੀ 'ਚ ਬੈਠ ਤੇ ਮੈਂ ਬਾਥਰੂਮ ਕਰਕੇ ਆਇਆ। ਚਲੋ ਜੀ, ਹੁਣ ਰਾਤ ਦਾ ਸਮਾਂ, ਸਾਈਡ ਤੇ ਅਨੋਖ ਮਿੱਤਲ ਗੱਡੀ ਲਾ ਦਿੰਦਾ, ਗੱਡੀ 'ਚੋਂ ਨਿਕਲਦਾ, ਥੋੜੀ ਦੂਰ ਜਾਂਦਾ ਤੇ ਜਾ ਕੇ ਜਿਨ੍ਹਾਂ ਨੂੰ ਸੁਪਾਰੀ ਦਿੱਤੀ ਸੀ ਉਹਨਾਂ ਨੂੰ ਫੋਨ ਕਰਦਾ ਕਿ ਮੇਰੀ ਘਰ ਵਾਲੀ ਇਕੱਲੀ ਗੱਡੀ ਦੇ ਵਿੱਚ ਬੈਠੀ ਆ, ਤੁਸੀਂ ਆ ਜਾਓ। ਦੇਖੋ ਡਰਾਮਾ ਕਿੱਦਾਂ ਰਚਿਆ। ਜਿਹੜੇ ਬੰਦੇ ਨੂੰ ਸੁਪਾਰੀ ਦਿੱਤੀ ਹੁੰਦੀ ਆ, ਉਹ ਪਹਿਲਾਂ ਘਰ ਵਾਲੀ ਦੇ ਕੋਲ ਨਹੀਂ ਜਾਂਦੇ, ਉਹ ਪਹਿਲਾਂ ਸਿੱਧਾ ਆ ਕੇ ਅਨੋਖ ਮਿੱਤਲ ਦੇ ਉੱਤੇ ਹਲਕਾ ਫੁਲਕਾ ਅਟੈਕ ਕਰਦੇ ਆ, ਜਿੰਨਾ ਕਿ ਇਹਨਾਂ ਦਾ ਆਪਸ 'ਚ ਡਿਸਾਈਡ ਹੋਇਆ ਸੀ। ਜਦੋਂ ਘਰ ਵਾਲੀ ਨੇ ਦੇਖਿਆ ਕਿ ਤਿੰਨ ਚਾਰ ਬੰਦੇ ਮੇਰੇ ਘਰ ਵਾਲੇ ਦੇ ਗਲ ਪੈ ਗਏ ਆ, ਤਾਂ ਘਰ ਵਾਲੀ ਵਿਚਾਰੀ ਨੇ ਆਪਦੀ ਜਾਨ ਦੀ ਬਿਲਕੁਲ ਪਰਵਾਹ ਨਹੀਂ ਕੀਤੀ। ਉਹ ਸਿੱਧੀ ਭੱਜ ਕੇ ਜਾਂਦੀ ਆ, ਆਪਣੇ ਘਰ ਵਾਲੇ ਨੂੰ ਛਡਾਉਣ ਲੱਗ ਜਾਂਦੀ ਆ। ਜਦੋਂ ਘਰ ਵਾਲੇ ਨੂੰ ਛਡਾਉਣ ਲੱਗ ਜਾਂਦੀ ਆ, ਤਾਂ ਉਹ ਸਿੱਧਾ ਮੁੜ ਕੇ ਲਿਪਸੀ ਦੇ ਉੱਤੇ ਅਟੈਕ ਕਰਦੇ ਆ। ਲਿਪਸੀ ਦੇ ਉਹਨਾਂ ਨੇ ਖੋਪੜੀ ਤੋਂ ਵਾਲ ਵੀ ਅੱਧੇ ਨਾਲੋਂ ਜ਼ਿਆਦਾ ਪੱਟ ਤੇ, ਤੇ ਉਹਦੀ ਚੈਸਟ ਵੀ ਉਹਨਾਂ ਨੇ ਪਾੜਤੀ। ਪਤਾ ਨਹੀਂ ਕਾਪਾ ਮਾਰਿਆ, ਕਿਰਚ ਮਾਰੀ, ਕੀ ਮਾਰਿਆ, ਇਹ ਰੱਬ ਜਾਣਦਾ। ਉਹਦਾ ਢਿੱਡ ਪਾੜਤਾ, ਉਹਦੀ ਚੈਸਟ ਪਾੜਤੀ, ਬਹੁਤ ਸਾਰੀ ਉਹਦੀ ਬਾਡੀ ਦੀਆਂ ਹੱਡੀਆਂ ਜਿਹੜੀਆਂ ਕਿ ਤੋੜਤੀਆਂ। ਤਾਂ ਉਹ ਬੰਦੇ ਲਿਪਸੀ ਦੀ ਚੈਸਟ ਪਾੜ ਕੇ, ਢਿੱਡ ਪਾੜ ਕੇ, ਸਿਰ ਦੇ ਵਾਲ ਪੱਟ ਕੇ, ਬੁਰੀ ਤਰ੍ਹਾਂ ਜ਼ਖਮੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਆ। ਤਾਂ ਜਿਹੜਾ ਅਨੋਖ ਮਿੱਤਲ ਹੁੰਦਾ, ਮੁੜ ਕੇ ਇਹ ਡਰਾਮਾ ਕਰਦਾ, ਆਪਣੀ ਘਰਵਾਲੀ ਨੂੰ ਚੱਕ ਕੇ ਗੱਡੀ 'ਚ ਪਾਉਂਦਾ, ਉੱਥੇ ਰੌਲਾ ਪਾਉਂਦਾ ਉੱਚੀ ਉੱਚੀ, ਭਜਾ ਕੇ ਹਸਪੀਟਲ ਲੈ ਕੇ ਜਾਂਦਾ, ਤਾਂ ਲਿਪਸੀ ਮਰ ਚੁੱਕੀ ਸੀ। ਫਿਰ ਅਨੋਖ ਮਿੱਤਲ ਨੇ ਉਸ ਚੀਜ਼ ਨੂੰ ਮੀਡੀਆ ਸਾਹਮਣੇ ਲਿਆਂਦਾ, ਬੜਾ ਰੋਵੇ, ਬੜੀਆਂ ਧਾਹਾਂ ਮਾਰੇ ਕਿ ਸਾਡੇ ਨਾਲ ਧੱਕਾ ਹੋ ਗਿਆ, ਲੁਟੇਰਿਆਂ ਨੇ ਸਾਡੇ ਉੱਪਰ ਹਮਲਾ ਕਰਤਾ, ਕੋਈ ਨਸ਼ੇੜੀ ਸਨ ਜਿਹੜੇ ਕਿ ਲੁੱਟ ਖੋਹ ਲਈ ਕਰਨ ਲਈ ਆਏ ਸੀ, ਮੇਰੀ ਘਰਵਾਲੀ ਦਾ ਕਤਲ ਕਰਤਾ। ਬੜੀਆਂ ਧਾਹਾਂ ਮਾਰ-ਮਾਰ ਕੇ ਰੋ ਰਿਹਾ ਸੀ ਸੋਸ਼ਲ ਮੀਡੀਆ ਦੇ ਸਾਹਮਣੇ। ਚਲੋ ਜੀ, ਹੁਣ ਹਸਪੀਟਲ ਦੇ ਵਿੱਚ ਡੈੱਡ ਬੋਡੀ ਪਈ ਸੀ, ਤਾਂ ਜਿਹੜੇ ਲਿਪਸੀ ਮਿੱਤਲ ਦੇ ਘਰ ਵਾਲੇ ਹੁੰਦੇ ਆ, ਮਾਂ ਪਿਓ ਹੁੰਦੇ ਆ, ਯਾਨੀ ਕਿ ਅਨੋਖ ਮਿੱਤਲ ਦੇ ਸਹੁਰੇ ਹੁੰਦੇ ਆ, ਉਹ ਹਸਪੀਟਲ ਦੇ ਅੱਗੇ ਧਰਨਾ ਲਾ ਦਿੰਦੇ ਆ ਕਿ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ। ਤਾਂ ਉਸ ਧਰਨੇ ਦੇ ਵਿੱਚ ਵੀ ਅਨੋਖ ਮਿੱਤਲ ਸ਼ਾਮਲ ਹੁੰਦਾ ਕਿ ਕਿਤੇ ਮੇਰੇ ਸਹੁਰਿਆਂ ਨੂੰ ਸ਼ੱਕ ਨਾ ਹੋ ਜੇ। ਚਲੋ ਜੀ, ਜਦੋਂ ਧਰਨਾ ਲੱਗ ਗਿਆ, ਫਿਰ ਪੁਲਿਸ ਨੇ ਜਲਦੀ ਮਾਮਲਾ ਸੁਲਝਾਉਣ ਬਾਰੇ ਹੋਰ ਆਪਰੇਸ਼ਨ ਤੇਜ਼ ਕਰਤਾ। ਤਾਂ ਹੁਣ ਪੁਲਿਸ ਨੇ ਘਰ ਦੇ ਮੈਂਬਰਾਂ ਦੇ ਬਿਆਨ ਲਏ, ਫਿਰ ਅਨੋਖ ਮਿੱਤਲ ਦੇ ਬਿਆਨ ਲਏ। ਜਦੋਂ ਅਨੋਖ ਮਿੱਤਲ ਦੇ ਬਿਆਨ ਲਏ, ਕਿਤੇ ਨਾ ਕਿਤੇ ਅਨੋਖ ਮਿੱਤਲ ਦੇ ਬਿਆਨਾਂ ਤੋਂ ਪੁਲਿਸ ਨੂੰ ਮਾੜਾ ਮੋਟਾ ਸ਼ੱਕ ਹੋ ਗਿਆ। ਚਲੋ ਜੀ, ਉਸ ਤੋਂ ਬਾਅਦ ਜਿਹੜਾ ਅਨੋਖ ਮਿੱਤਲ ਦਾ ਮੋਬਾਈਲ ਹੁੰਦਾ, ਉਹ ਪੁਲਿਸ ਆਪਦੇ ਅੰਡਰ ਕਰ ਲੈਂਦੀ ਹੈ। ਵਿੱਚੋਂ ਕੁਝ ਚੈਟਾਂ ਹੁੰਦੀਆਂ ਨੇ ਜਿਹੜੀਆਂ ਕਿ ਡਿਲੀਟ ਹੋ ਚੁੱਕੀਆਂ ਸੀ, ਉਹਨਾਂ ਦਾ ਬੈਕਅਪ ਲਿਆ ਜਾਂਦਾ, ਕਾਲ ਡਿਟੇਲਾਂ ਕਢਾਈਆਂ ਜਾਂਦੀਆਂ ਨੇ।
ਕਾਲ ਡਿਟੇਲਾਂ ਤੋਂ ਫਿਰ ਉਹ ਟਾਈਮ ਮਿਲਾਇਆ ਜਾਂਦਾ, ਜਿਹੜੇ ਟਾਈਮ ਤੇ ਇਹ ਰੈਸਟੋਰੈਂਟ 'ਚ ਬੈਠੇ ਸੀਗੇ, ਉਦੋਂ ਕਿਹੜੇ-ਕਿਹੜੇ ਬੰਦਿਆਂ ਨਾਲ ਚੈਟ ਹੋਈ, ਕੀ ਕੀ ਚੈਟ ਹੋਈ, ਉਸ ਟਾਈਮ ਤੇ ਕਿਹੜੇ-ਕਿਹੜੇ ਬੰਦਿਆਂ ਨੂੰ ਕਾਲ ਕੀਤੀ ਗਈ। ਫਿਰ ਉਹ ਕਾਲਾਂ ਵਾਲੇ ਬੰਦੇ ਟਰੇਸ ਕੀਤੇ ਜਾਂਦੇ ਆ, ਉਹਨਾਂ ਨੂੰ ਚੱਕ ਲਿਆ ਜਾਂਦਾ। ਜਦੋਂ ਉਹ ਬੰਦੇ ਚੱਕੇ ਜਾਂਦੇ ਆ ਤਾਂ ਫਿਰ ਅਨੋਖ ਮਿੱਤਲ ਫਸ ਜਾਂਦਾ। ਫਿਰ ਸਾਰਾ ਰਾਜ ਖੁੱਲ੍ਹ ਜਾਂਦਾ ਕਿ ਜਿਹੜਾ ਬੰਦਾ ਮੀਡੀਆ ਸਾਹਮਣੇ ਰੋ ਰੋ ਕੇ ਦੁਹਾਈਆਂ ਪਾ ਰਿਹਾ ਕਿ ਸਾਨੂੰ ਲੁਟੇਰਿਆਂ ਨੇ ਮੇਰੀ ਘਰਵਾਲੀ ਨੂੰ ਮਾਰਤਾ, ਮੇਰਾ ਘਰ ਉਜਾੜਤਾ, ਚਿੱਟੇ ਵਾਲਿਆਂ ਨੇ ਮੇਰਾ ਘਰ ਉਜਾੜਤਾ, ਉਹ ਖੁਦ ਹੀ ਆਪਣੀ ਘਰਵਾਲੀ ਦਾ ਕਾਤਲ ਆ। ਅਨੋਖ ਮਿੱਤਲ ਨੂੰ ਜਦੋਂ ਪੁਲਿਸ ਨੇ ਅਰੈਸਟ ਕਰ ਲਿਆ, ਉਸ ਤੋਂ ਬਾਅਦ ਇਹ ਗੱਲ ਜਨਤਕ ਹੁੰਦੀ ਆ ਕਿ ਜਿਹੜਾ ਅਨੋਖ ਮਿੱਤਲ ਆ, ਉਹ ਹੀ ਆਪਣੀ ਘਰਵਾਲੀ ਦਾ ਕਾਤਲ ਆ। ਦੇਖੋ, ਬੰਦੇ ਨੇ ਦਰਿੰਦਿਆਂ ਵਾਲੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ। ਜਿਹਦੇ ਨਾਲ 15-16 ਸਾਲ ਵਿਆਹਿਆ ਰਿਹਾ, ਜਿਹਦੇ ਨਾਲ ਦੋ ਬੱਚੇ ਪੈਦਾ ਕੀਤੇ, 11 ਸਾਲਾਂ ਦਾ ਇੱਕ 7 ਸਾਲ ਦਾ, ਉਸ ਵਿਚਾਰੀ ਤੇ ਭੋਰਾ ਤਰਸ ਨਹੀਂ ਕੀਤਾ। ਪਹਿਲਾਂ ਉਹਨੂੰ ਖਾਣਾ ਖਵਾਇਆ, ਉਹਦੇ ਤੋਂ ਸਟੇਟਸ ਪਵਾਏ ਕਿ ਰਿਸ਼ਤੇਦਾਰ ਦੇਖਣ, ਯਾਰ ਮਿੱਤਰ ਦੇਖਣ ਕਿ ਬੜੇ ਖੁਸ਼ ਨੇ, ਤੇ ਫਿਰ ਖਾਣਾ ਖਵਾਉਣ ਤੋਂ ਬਾਅਦ ਵਾਪਸੀ ਤੇ ਆਉਂਦਿਆਂ ਉਹਦਾ ਵਿਚਾਰੀ ਦਾ ਕਤਲ ਕਰਵਾ ਦਿੱਤਾ। ਤੇ ਕਤਲ ਵੀ ਇੰਨੀ ਕੁ ਦਰਿੰਦਗੀ ਨਾਲ ਕਰਾਇਆ ਕਿ ਅਨੋਖ ਮਿੱਤਲ ਨੂੰ ਐਦਾਂ ਸੀਗਾ ਕਿ ਇਹ ਕਿਤੇ ਜਿਉਂਦੀ ਨਾ ਰਹਿ ਜਾਵੇ। ਇੱਥੋਂ ਤੱਕ ਕਿ ਉਹਦੇ ਸਿਰ ਦੇ ਵਾਲ ਵੀ ਅੱਧੇ ਨਾਲੋਂ ਜ਼ਿਆਦਾ ਸਿਰ ਤੋਂ ਅਲੱਗ ਕਰ ਦਿੱਤੇ ਗਏ, ਉਹਦੀ ਚੈਸਟ ਪਾੜ ਦਿੱਤੀ ਗਈ, ਪੇਟ ਪਾੜ ਦਿੱਤਾ ਗਿਆ, ਹੱਡੀਆਂ ਸਰੀਰ ਦੀਆਂ ਬੜੀਆਂ ਤੋੜ ਦਿੱਤੀਆਂ, ਕਿਉਂਕਿ ਉਹਨਾਂ ਦਾ 4-5 ਲੱਖ ਰੁਪਈਆ ਲੈਣਾ ਸੀ ਬਾਈ, ਉਹਨਾਂ ਨੇ ਤਾਂ ਆਪਦਾ ਕੰਮ ਕਰਕੇ ਹੀ ਜਾਣਾ ਸੀਗਾ, ਜਿੰਨਾਂ ਨੂੰ ਕਿਹਾ ਹੋਇਆ ਸੀਗਾ, ਉਹ ਆਪਦਾ ਕੰਮ ਕਰਕੇ ਚਲੇ ਗਏ। ਹੁਣ ਘਰ ਵਾਲਾ ਦੇਖੋ, ਸਭ ਤੋਂ ਵੱਡਾ ਦਰਿੰਦਾ, ਜਿਹਨੇ ਆਪਦੀ ਘਰਵਾਲੀ ਦੀ ਮੌਤ ਦੀ ਸਾਜ਼ਿਸ਼ ਰਚੀ ਤੇ ਫਿਰ ਆਪਣੀ ਘਰਵਾਲੀ ਨੂੰ ਆਪਣੀਆਂ ਅੱਖਾਂ ਸਾਹਮਣੇ ਮਰਦੀ ਨੂੰ ਦੇਖਿਆ। ਇਸ ਤੋਂ ਵੱਡੀ ਕੋਈ ਦਰਿੰਦਗੀ ਨਹੀਂ ਹੋ ਸਕਦੀ, ਇਸ ਤੋਂ ਵੱਡਾ ਕੋਈ ਜ਼ਾਲਮ ਬੰਦਾ ਨਹੀਂ ਹੋ ਸਕਦਾ। ਇਸ ਟਾਈਮ ਤੇ ਅਨੋਖ ਮਿੱਤਲ ਪੁਲਿਸ ਕਸਟਡੀ ਵਿੱਚ ਆ, ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹਾ ਸਮਾਜ ਵਿੱਚੋਂ ਗੰਦ ਸਾਫ਼ ਕਰਨਾ ਚਾਹੀਦਾ। ਇਹੋ ਜਿਹੇ ਦਰਿੰਦਿਆਂ ਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਕਿਸੇ ਦੀ ਧੀ ਖੋਹ ਲਈ ਉਹਨੇ, ਦੋ ਬੱਚਿਆਂ ਦੀ ਮਾਂ ਖੋਹ ਲਈ ਉਹਨੇ, ਕਿਸੇ ਭਰਾ ਦੀ ਭੈਣ ਖੋਹ ਲਈ ਉਹਨੇ, ਕਿਸੇ ਮਾਂ ਦੀ ਧੀ ਖੋਹ ਲਈ ਉਹਨੇ। ਕਾਹਦੇ ਪਿੱਛੇ? ਇੱਕ ਆਸ਼ਕੀ, ਆਸ਼ਕੀ ਦੀ ਭੇਟ ਚੜ੍ਹੀ ਵਿਚਾਰੀ ਘਰ ਵਾਲੀ। ਘਰ ਵਾਲੀ ਨੂੰ ਮਾਰ ਕੇ ਸਹੇਲੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀਗਾ। ਮੈਨੂੰ ਸਮਝ ਨਹੀਂ ਆਉਂਦੀ ਕਿ ਬਹੁਤ ਸਾਰੇ ਕਤਲ ਇਹੋ ਜਿਹੇ ਆ ਜਿਹੜੇ ਕਿ ਸਿਰਫ ਸਹੇਲੀ ਨਾਲ ਵਿਆਹ ਕਰਾਉਣ ਪਿੱਛੇ ਕੀਤੇ ਜਾਂਦੇ ਆ, ਘਰ ਵਾਲੀਆਂ ਨੂੰ ਮਾਰਿਆ ਜਾਂਦਾ। ਬਾਈ, ਜੇ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ, ਬਾਹਰ ਮੂੰਹ ਮਾਰਨ ਦੀ ਆਦਤ ਆ, ਤਾਂ ਕਿਸੇ ਦੀ ਧੀ ਨੂੰ ਨਾ ਮਾਰੋ, ਕਿਸੇ ਬੱਚਿਆਂ ਦੀ ਮਾਂ ਨੂੰ ਨਾ ਮਾਰੋ। ਸਿੱਧਾ ਕਹਿ ਦਿਓ ਕਿ ਅਸੀਂ ਨਹੀਂ ਰਹਿਣਾ, ਆਹ ਪ੍ਰਾਪਰਟੀ ਚੋਂ ਅੱਧ ਦਿਓ, ਅਲੱਗ ਹੋ ਜਾਓ, ਜਿੱਥੇ ਮਰਜ਼ੀ ਧੱਕੇ ਖਾਵੋ, ਪਰ ਬਗਾਨੀ ਧੀ ਨੂੰ ਇਸ ਤਰ੍ਹਾਂ ਆਸ਼ਕੀ ਦੀ ਭੇਟ ਨਾ ਚਾੜ੍ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ, ਕੋਈ ਹੋਰ ਨਾ ਅਨੋਖ ਮਿੱਤਲ ਬਣ ਜੇ, ਕੋਈ ਹੋਰ ਬੰਦਾ ਨਾ ਇਹ ਗੱਲ ਸੋਚ ਰਿਹਾ ਹੋਵੇ ਕਿ ਮੈਂ ਆਪਣੀ ਘਰਵਾਲੀ ਨੂੰ ਮਾਰ ਕੇ ਆਪਣੀ ਸਹੇਲੀ ਨਾਲ ਵਿਆਹ ਕਰਵਾ ਲਾਂ, ਕਿ ਕੋਈ ਹੋਰ ਬਗਾਨੀ ਧੀ ਨਾ ਆਸ਼ਕੀ ਦੀ ਭੇਟ ਚੜ੍ਹ ਜੇ। ਸ਼ਾਇਦ ਆਹ ਵੀਡੀਓ ਦੇਖ ਕੇ ਕੋਈ ਬੰਦਾ ਸਿਆਣਾ ਬਣ ਜੇ, ਸ਼ਾਇਦ ਕੋਈ ਬੰਦਾ ਗਲਤ ਸੋਚ ਰਿਹਾ ਹੋਵੇ, ਆਪਦੀ ਘਰਵਾਲੀ ਨੂੰ ਮਾਰਨ ਤੱਕ ਸੋਚੀ ਬੈਠਾ ਹੋਵੇ, ਸ਼ਾਇਦ ਉਹ ਵੀਡੀਓ ਦੇਖ ਕੇ ਇੱਥੇ ਹੀ ਰੁਕ ਜੇ, ਕਿਉਂਕਿ ਕਤਲ ਕਦੇ ਵੀ ਲੁਕੇ ਨਹੀਂ ਰਹਿੰਦੇ, ਇਹ ਗੱਲਾਂ ਕਦੇ ਵੀ ਗੁੱਝੀਆਂ ਨਹੀਂ ਰਹਿੰਦੀਆਂ, ਇਹ ਇੱਕ ਨਾ ਇੱਕ ਦਿਨ ਬਾਹਰ ਜ਼ਰੂਰ ਆਉਂਦੀਆਂ ਨੇ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।